तूं <coughs> कंहिं <laughs> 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 <coughs> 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 ਤਸਵੀਰਾਂ ਦੇ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵੀ ਦੇਖ ਸਕਦੇ ਹੋ ਤਾਂ ਕਿ ਜਿੱਥੇ ਨਾਲ ਭੇਲਾਂ ਕਿਹਾ ਜਾਂਦਾ ਸੀ ਵੀ ਅਸੀਂ ਆਪਣੀ ਜ਼ਮੀਨ ਦੇ ਵਿੱਚ ਜਾਵਾਂਗੇ ਤਾਂ ਉਸ ਤੋਂ ਪਹਿਲਾਂ ਉਹ ਪੁਲਿਸ ਪ੍ਰਸ਼ਾਸਨ ਦੇ ਲੋਕ ਵੱਡੇ ਪਰੰਪਰਿਆਂ ਦੇ ਵੀ ਬੈਰੀਕੇਡਿੰਗ ਕੀਤੀ ਹੋਈ ਆ ਤਾਂ ਅਥਰੂ ਦੇਸ ਦੇ ਜਿਹੜੇ ਗੋਲੇ ਬੋਲ ਕਾਲਵੇ ਜਿਹੜੀ

ਸਰ ਜਿਆਰੇ ਜਿਹੜੇ ਇੱਕ ਬੜੀ ਗੰਭੀਰ ਗੱਲ ਕਰਦੇ ਆਂ। ਆਹ ਬੰਦੇ ਹੋਣਗੇ ਅੱਡ ਨਾਲ ਆ ਕੇ ਗੱਲ ਕਰਨੀ ਕਰ ਲੈਣ। ਅੱਜ ਇਹਨਾਂ ਦੀ ਹਰੇਕ ਗੱਲ ਤੁਹਾਨੂੰ ਚਾਹੀਦੀ। ਜੇਕਰ ਇਹ ਪੁਲਿਸ ਦੇ ਹੱਥੀ ਪੈਣ ਦੀ ਅਫੀਦਾਂ ਵਿੱਚ ਪੋਚ ਕਰਨ ਦੇ ਸੀ ਨਹੀਂ ਜਾਣਦੇ ਨਾ ਤੁਹਾਨੂੰ ਜੋ ਮਰਜੀ ਰਵਰਥਾ। ਇਹ ਕਿਹਨਾਂ ਅਸੀਂ ਗੋਲੀ ਨਹੀਂ ਚਲਾਉਣੀ। ਯੋਰਾ ਬਰਾ ਕਰਨ ਤੇ ਅੱਡੀ ਅਰਜ ਚੱਲੂ। ਅੰਡਾ ਚੱਲੂ। Thank you. Yeah. Yeah. ਹਾਂ ਤੇ ਦੇਖ ਰਹੇ ਹਾਂ ਤੂੰ ਕਹਿ ਰਿਹਾ ਤੱਕ ਲਾਲ ਲਾਲ ਤਸਵੀਰਾਂ ਦੇ ਵੀ ਦੇਖ ਸਕਦੇ ਹੋ ਤਸਵੀਰਾਂ ਦੇ ਵੀ ਦੇਖ ਸਕਦੇ ਹੋ ਉਹ ਤਾਂ ਕਰ ਰਹੇ ਨੇ ਕਿ ਕਿ ਜਿੱਥੇ ਨਾ ਉਹ ਲਾਲ ਕਿਹਾ ਜਾਂਦੀ ਵੀ ਅਸੀਂ ਆਪਣੀ ਜ਼ਮੀਨ ਦੇ ਵਿੱਚ ਜਾਵਾਂਗੇ ਤਾਂ ਉਸ ਤੋਂ ਪਹਿਲਾਂ ਉਹ ਪੁਲਿਸ ਪ੍ਰਸ਼ਾਸਨ ਖਾ ਲੋ ਵੱਡੇ ਪ੍ਰਬੰਧ ਕੀਤੇ ਨੇ ਵੀ ਬੈਰੀਕੇਡਿੰਗ ਕੀਤੀ ਹੋਈ ਆ ਤਾਂ ਅਥਰੂ ਦੇਸ ਦੇ ਜਿਹੜੇ ਗੋਲੇ ਉਹ ਤਾਲ ਵਾਲੀ ਜੜੀ

ਮੁਆਫੀ ਸੀ ਕਿਸਾਨਾਂ ਦਾ ਉਹ ਟੀਸਾ ਉਹਨੇ ਦੱਸਿਆ ਸਾਰਿਆਂ ਨੂੰ ਮਿਲ ਚੁੱਕਿਆ ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਬਠਿੰਡੇ ਦਾ ਕਿਸਾਨ ਨਹੀਂ ਹੈਗਾ ਇਸ ਏਰੀਆ ਦਾ ਨਹੀਂ ਹੈਗਾ ਫਿਰ ਦੂਜੇ ਜਿਹੜਿਆਂ ਤੋਂ ਆਖੇ ਜਿਹੜੇ ਅਸੀਂ ਸਾਰੀ ਡਿਸਟਰਬੈਂਸ ਕਰ ਰਹੇ ਤੇ ਉਹ ਜਿਹੜਾ ਕਾਨੂੰਨੀ ਤੌਰ ਤੇ ਅਸੀਂ ਜਿਹੜਾ ਕਮਜਾ ਇਨਫ੍ਰਾਸਟ੍ਰਕਚਰ ਹਾਈਵੇ ਸਾਡੇ ਨੂੰ ਦੇ ਚੁੱਕੇ ਆ ਤੇ ਦੁਬਾਰਾ ਜਿਹੜਾ ਕਮਜਾ ਰਿਸਟੋਰ ਨਹੀਂ ਹੁੰਦਾ ਜਾਏਗਾ ਉਹ ਐਸ ਇਟ ਇਜ਼ ਜਿਹਾ ਹੀ ਰਹੇਗਾ ਜੇ ਨਾਲ ਅਸੀਂ ਕਰਵਾਤਾ ਇਨਾਂ ਦੀ ਜਿਹੜੀ ਹੈਗੀਏ ਦੂਜੇ ਜਿਲਿਆਂ ਦੇ ਖਸਾਨਾ ਦੇ ਹਲਾਣਾ ਡਰ ਨੂੰ ਆਪਣੇ ਹੱਥ ਚ ਲੈ ਰਹੇ ਨੇ ਜਿਹੜੀ ਉਹ ਕੌਸ਼ਿਸ਼ ਕਰ ਰਹੇ ਆ ਉਹ ਕਾਮਯਾਬ ਨਹੀਂ ਹੋ ਸਰ ਹਾਲਾਤ ਕੀ ਨੇ ਹੁਣ ਮੁਡੇ ਹਾਲਾਤਾਂ ਦੀ ਗੱਲ ਕਰੀਏ ਹਾਲਾਤ ਤੁਹਾਡੇ ਸਾਹਮਣੇ ਆ ਇਹ ਪਰਲੇ ਪਾਸੇ ਬੈਠੇ ਆ ਇਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਹੈ ਉਹਨਾਂ ਨੂੰ ਸਮਝਾਤਾ ਹੈ ਉਹਨਾਂ ਨੂੰ ਦੱਸਤਾ ਹੈ ਵੀ ਹਰੇਕ ਜ਼ਿੰਮੇਦਾਰ ਨੂੰ ਮੁਆਵਜ਼ਾ ਜਿਹੜਾ ਹੈ ਉਹ ਮਿਲ ਚੁੱਕਾ ਹੈ ਵੀ ਤੁਸੀਂ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤੇ ਉਹ ਆਰਬਿਟਰੇਸ਼ਨ ਦੇ ਵਿੱਚ ਆ ਜੇ ਬੀਸੀ ਸਾਹਿਬ ਖੜੇ ਨੇ ਉਹਨਾਂ ਦਾ ਆਰਬਿਟਰੇਸ਼ਨ ਦੇ ਵਿੱਚ ਮੈਟਰ ਹੱਲ ਹੋ ਜੇ ਜੇ ਜਿਹੜੀ ਕੋਈ ਹੋਰ ਕਿਸੇ ਨੂੰ ਕੋ ਡਾਊਟ ਹੈ ਉਹ ਟੇਬਲ ਤੇ ਆ ਕੇ ਬੈਠ ਕੇ ਗੱਲ ਕਰਨ ਉਹਨਾਂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਮੈਟਰ ਹੱਲ ਹੋਏਗਾ ਲੇਕਿਨ ਉਹ ਗੱਲ ਸੁਣਨੋਂ ਤਿਆਰੀ ਨਹੀਂ ਉਹ ਤਾਂ ਲਾਂਡ ਆਰਡਰ ਨੂੰ ਆਪਣੇ ਹੱਥ ਦੇ ਵਿੱਚ ਲੈਣ ਨੂੰ ਤਿਆਰ ਨੇ ਲਾਂਡ ਆਰਡਰ ਕਿਸੇ ਕਾਸਟ ਦੇ ਵੇਜਾ ਹੱਥ ਤੇ ਨਹੀਂ ਲੈਣਦੇ ਸੀ ਇਹ ਤਾਂ ਅਥੂ ਗੈਸ ਦੀ ਗੱਲ ਕੀਤੀ ਗਈ ਹੈ ਇਹ ਕਿਉਂ ਕਰਨੀ ਕਰਨੀ ਪਈ ਆ ਤੁੰਨੂੰ ਬਰੋਂ ਦੇ ਪੁਲਿਸ 스테ਪ ਬਧਰਾਉ ਕੀਤਾ ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨ ਪਾਏ ਨੇ ਅੱਗੋਂ ਪੁਲਿਸ ਤੇ ਅਟੈਕ ਕੀਤਾ ਤੇ ਦੈਨ ਹੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਸਰ ਜ਼ਖਮੀ ਵੀ ਹੋਏ ਆ ਕਿ ਸਰ ਇਲਾਜ ਵਜਾ ਕੇ ਪੁਲਿਸ ਮੁਲਾਜ਼ਮ ਸਾਡੇ ਜਿਹੜੇ ਜ਼ਖਮੀ ਨੇ ਪੰਜ ਛੇ ਉਹਨਾਂ ਨੂੰ ਅਸੀਂ ਹਸਪੀਟਲ ਚੋਂ ਪਹੁੰਚਾਇਆ ਕਿਸਾਨਾਂ ਦਾ ਕਿਸਾਨ ਵੀ ਹੈ ਕਿਸਾਨਾਂ ਵਾਲਿਆਂ ਦਾ ਪਾਸੇ ਸਾਨੂੰ ਹਜੇ ਕੋਈ ਪਤਾ ਨਹੀਂ ਲੱਗਾ ਕੋਈ ਜ਼ਖਮੀ ਹੈ ਕਿ ਨਹੀਂ ਲੇਕਿਨ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਨੇ ਉਹ ਅਸੀਂ ਹਸਪੀਟਲ ਪਹੁੰਚਾ ਦਿੱਤਾ ਸਰ ਇਸ ਤੋਂ ਬਾਕੀ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਤੁਹਾਡੇ ਰਹੀਂ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਟੇਬਲ ਦੇ ਬੈਠ ਕੇ ਕਰੋ ਜੇਕਰ ਕਿਸੇ ਆਰਬਿਟ੍ਰੇਸ਼ਨ ਚ ਆਉਣਾ ਹੈ ਉੱਥੇ ਆ ਜਾਓ ਇਦਾਂ ਲਾਂਡ ਆਰਡਰ ਨੂੰ ਹੱਥ 'ਚ ਲਾ ਕੇ ਕੁਝ ਨਹੀਂ ਬੰਨਣਾ ਤੇ ਬੈਠ ਕੇ ਆਪਾਂ ਇੱਕ ਟੇਬਲ ਤੇ ਗੱਲ ਮਾਮਲਾ ਕੀ ਹੈ ਜੀ ਕਿਉਂ ਅੜਿਆ ਹੋਇਆ ਹੈ ਜਿਹੜਾ ਜ਼ਮੀਨ ਹੈਗੀ ਹੈ ਇਹ ਲਗਭਗ ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਾਗਰ ਐਕਸਪ੍ਰੈਸ ਵੇ ਹੈ ਉਹਦੇ ਵਾਸਤੇ ਹੈ ਇਹ ਦੇ ਵਿੱਚ ਲਗਭਗ 62.7 ਕਿਲੋਮੀਟਰ ਜੜਾਏਗਾ 62.7 ਕਿਲੋਮੀਟਰ ਇਹ ਸਾਰਾ ਏਰੀਆ ਬਠਿੰਡਾ ਦਾ ਹੈ ਇਹਦੇ ਵਿੱਚੋਂ ਆਪਾਂ ਦੋ ਵਾਰੀ ਅਵਾਰਡ ਕੀਤਾ ਇੱਕ ਵਾਰੀ ਜਿਹੜਾ ਹੈਗਾ ਲਗਭਗ 600 ਕਰੋੜ ਦੇ ਆਸ-ਪਾਸ ਤੇ ਇੱਕ ਦੂਜਾ ਐਵਾਰਡ ਸੀਗਾ 1 130 135 ਕਰੋੜ ਦਾ ਕੁੱਲ ਮਿਲਾ ਕੇ 731 ਕਰੋੜ ਦਾ ਅਮਾਉਂਟ ਸੀਗਾ ਸਰਦ ਵਿੱਚੋਂ ਆਪਾਂ 731 ਕਰੋੜ ਵਿੱਚੋਂ 693 ਕਰੋੜ ਰੁਪਇਆ ਉਹ ਕਿਸਾਨਾਂ ਦੇ ਆਪਾਂ ਡਿਸਪਰਸ ਕਰ ਚੁੱਕੇ ਆ ਇਹ ਪੈਸਾ ਲੈ ਚੁੱਕੇ ਆ ਡੇਢ ਡੇਢ ਸਾਲ ਤੋਂ ਪੈਸਾ ਲੈ ਕੇ ਬੈਠੇ ਨੇ 50 ਲੱਖ ਜਿਹੜਾ ਕੁਝ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ ਕੁਝ ਪਿੰਡਾਂ ਵਿੱਚ ਜਿਹੜੇ ਮੈਨ ਨੈਸ਼ਨਲ ਹਾਈਵੇ ਦੇ ਨਾਲ ਆਉਂਦੇ ਨੇ ਉਹਨਾਂ ਦਾ ਰੇਟ ਵੱਧ ਸੀਗਾ 70 ਲੱਖ ਦੇ ਆਸ-ਪਾਸ ਤੇ 50 ਤੋਂ 70 ਲੱਖ ਦੇ ਆਸ-ਪਾਸ ਦੇ ਰੇਟਸ ਦੇ ਵਿੱਚ ਸਾਰੇ ਕਿਸਾਨਾਂ ਨੂੰ ਪੈਸਾ 1.5 ਸਾਲ ਤੋਂ ਕੁਝ ਨੂੰ 6 ਮਹੀਨਾ ਪਹਿਲਾਂ ਕੁਝ ਨੂੰ 1 ਸਾਲ ਪਹਿਲਾਂ ਕੁਝ ਨੂੰ 1.5 ਸਾਲ ਪਹਿਲਾਂ ਆਪਾਂ ਪੇਮੈਂਟ ਕਰ ਚੁੱਕੇ ਆ। ਇਹਦੇ ਵਿੱਚੋਂ ਆਪਾਂ ਪੋਜੀਸ਼ਨ ਵੀ ਲੈ ਚੁੱਕੇ ਸੀਗੇ ਕੁਝ ਆਪਣਾ ਏਰੀਆ ਹੈ ਸੀਗਾ ਇਹਦੇ ਵਿੱਚ ਇਹ 3-4 ਪਿੰਡ ਤੇ ਪਲੱਸ ਅੱਗੇ ਹੁਣ ਲਹਿਰਾਵੇਗਾ ਲਹਿਰਾਖਾਨਾ ਜਿੱਥੇ ਸੈਕੰਡ ਅਵਾਰਡ ਵਿੱਚ ਪੇਮੈਂਟ ਹੋਈ ਸੀ ਇਸ ਕਰਕੇ ਆਪਾਂ ਉਹਦਾ ਵੇਟ ਕੀਤਾ ਸੀ ਕਿ ਜਦ ਤੱਕ ਪੇਮੈਂਟ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਉਹਨਾਂ ਨੂੰ ਜੜਾ ਹੈਗਾ ਜ਼ਬਰਦਸਤੀ ਨਾ ਕਰੀਏ। ਹੁਣ ਆਪਾਂ ਉਹਨਾਂ ਦੀ ਵੀ ਪੇਮੈਂਟ ਸਾਰੀ ਕਰ ਦਿੱਤੀ ਜਿਹੜਾ ਬਾਕੀ ਲ ਕਿਸੇ ਪਿੰਡ ਵਿੱਚ 1 ਕਰੋੜ ਕਿਸੇ ਪਿੰਡ ਵਿੱਚ ਜਨਾਹ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਕਿਸੇ 파ਵੇਂ ਉਹ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੋਵੇ 파ਵੇਂ ਬੈਂਕ ਦੇ ਨਾਲ ਡਿਸਪਿਊਟ ਹੋਵੇ ਬਸ ਉਹਨਾਂ ਦੀ ਪੇਮੈਂਟ ਪੈਂਡਿੰਗ ਹੈ ਬਾਕੀ ਮੈਂ ਕਿਹਾ ਕਿ 732 ਕਰੋੜ ਵਿੱਚੋਂ 693 ਕਰੋੜ ਰੁਪਇਆ ਜੇ ਤੁਸੀਂ ਦੇ ਚੁੱਕੇ ਹੋ ਫੋਨ ਤੁਹਾਡਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਜ਼ਮੀਨ ਦਾ ਕਿਹੜਾ ਕਬਜ਼ਾ ਨਹੀਂ ਦੇਣ ਦਿਵਾਗੇ ਜਿਹੜਾ ਕਿਸਾਨ ਪਹਿਲਾ ਪਹਿਲਾ ਜਿਹੜਾ ਹੈਗਾ ਆਪਣੀ ਸਹਿਮਤੀ ਉਥੇ ਡੀਆਰਓ ਸਾਹਿਬ ਦੇ ਕੋਲ ਆਪਣਾ ਸਾਈਨ ਕਰਕੇ ਐਫੀਡੇਵਿਟ ਦੇ ਕੇ ਡਸਕਤ ਕਰਕੇ ਦੇ ਚੁੱਕਾ ਹੈ ਤੇ ਆਪਣੇ ਪੈਸੇ ਚੁੱਕ ਕੇ ਲੈ ਚੁੱਕਿਆ ਹੁਣ ਉਹ ਕਿਵੇਂ ਕਹਿ ਸਕਦਾ ਕਿ ਮੈਂ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ ਇਹ ਤਾਂ 700 ਕਰੋੜ ਰੁਪਏ ਲਈ ਤੁਸੀਂ ਕਹੋਗੇ ਕਿ ਆਪਾਂ ਜ਼ਮੀਨ ਨਹੀਂ ਲੈਣ ਦਿਵਾएंगे ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਸਾਰਾ ਇਹ ਆਇਆ ਹੋਇਆ ਹੈ ਇਹਦੇ ਵਿੱਚ ਆਪਣੇ ਬਠਿੰਡਾ ਜਿਨੇ ਦੇ ਕਿੰਨੇ ਕਿਸਾਨ ਹੈ ਤੇ ਇਹ ਜਿਹੜੇ ਪਿੰਡ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਆ ਉਹਦੇ ਵਿੱਚੋਂ ਕਿੰਨੇ ਨੇ ਇੱਕ ਦੋ ਬੰਦੇ ਹੈਗੇ ਆ ਜਿਨ੍ਹਾਂ ਨੇ ਇੱਕ ਇਹਨਾਂ ਦਾ ਵਿੱਚ ਉਹ ਕਿਸਾਨ ਹੈਗਾ ਜਿਨੇ ਪਹਿਲੇ ਜਿਹੜਾ ਹੈਗਾ ਜ਼ਮੀਨ ਐਕਵਾਇਰ ਹੋ ਗਈ ਆਪਾਂ ਉਹਦੀ ਪੇਮੈਂਟ ਪ੍ਰੋਸੈਸ ਕਰ ਰਹੀ ਸੀਗੇ ਉਹਨੇ ਬੈਂਕ ਤੋਂ ਲੁਕਾ ਲਿਆ ਕਿ ਜੀ ਮੇਰੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਆਦੀ ਉਹਦੇ ਵਿੱਚੋਂ ਲੋਨ ਲੈ ਲਿਆ ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਉਹਨਾਂ ਦੀ ਪਹਿਲੇ ਪੇਮੈਂਟ ਕਰੋ ਉਹਨੂੰ ਦੱਸਣਾ ਸੀ ਜਦ ਤੱਕ ਕੋਰਟ ਦੇ ਵਿੱਚ ਵੀ ਇਸ ਦਾ ਕੋਈ ਮਾਮਲਾ ਹੈ ਇਸ ਜਮੀਨ ਨੂੰ ਲੈ ਕੇ ਇਸ ਇਸ ਜ਼ਮੀਨ ਨੂੰ ਲੈ ਕੇ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਹੈ ਆਰਬਿਟਰੇਸ਼ਨ ਵਿੱਚ ਹਰ ਕਿਸੇ ਨੂੰ ਅਧਿਕਾਰ ਹੈਗਾ ਜੇ ਕੋਈ ਵਧਾਉਣਾ ਚਾਹੁੰਦਾ ਹੈ ਕਿ ਜੇ ਮੈਨੂੰ ਕਟ ਮੌਜਾ ਮੈਨੂੰ ਹੋਰ ਮੌਜਾ ਚਾਹੀਦਾ ਉਹ ਹਰ ਹਰ ਇੱਕ ਕਿਸਾਨ ਹਰ ਇੱਕ ਵਿਅਕਤੀ ਬਾਅਦ ਵੀ ਜਾਂਦਾ ਹੀ ਆਰਬਿਟਰੇਸ਼ਨ ਵਿੱਚ ਕਿ ਮੈਂ ਜੇ ਉਹਨਾਂ ਨੂੰ 70 ਲੱਖ ਨਹੀਂ ਮਿਲ ਜਾਵੇ 50 ਲੱਖ ਵੀ ਮਿਲ ਜਾਵੇ 60 ਲੱਖ ਵੀ ਮਿਲ ਜਾਵੇ ਉਹ ਫਿਰ ਵੀ ਆਰਬਿਟਰੇਸ਼ਨ ਵਿੱਚ ਜਾ ਕੇ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਦਾ ਹੈ ਇਸ ਪ੍ਰੋਜੈਕਟ ਨੂੰ ਲੈ ਕੇ ਸਰ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਨੂੰ ਲੈ ਕੇ ਕੋਈ ਕੋਰਟ ਤੋਂ ਵੱਲੋਂ ਵੀ ਡਾਇਰੈਕਸ਼ਨ ਹੋਈਆਂ ਕਿ ਜਿੱਥੇ ਵੀ ਕਿਸਾਨ ਜਿਹੜੇ ਪੇਮੈਂਟ ਹੈ ਉਹ NHAI ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਜਿਹੜਾ ਲੈਂਡ ਐਕਵੀਜ਼ੀਸ਼ਨ ਕਲੈਕਟਰ ਹੈ ਉਹਨਾਂ ਨੂੰ ਮਿਲ ਚੁਕਿਆ ਹੈ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਦਾ ਪੋਜੀਸ਼ਨ ਐਨਐਚਆਈ ਨੂੰ ਦਿੱਤਾ ਜਾਵੇ। ਇਹਦੇ ਵਿੱਚ ਕੰਟੈਂਪਲੇਟਿੰਗ ਇਸ ਵੀਚ ਜਿਹੜੀ ਹੈਗੀ ਆ ਕੋਰਟ ਸ਼ੁਰੂ ਕਰ ਸਕਦੀ ਹੈ। ਅੱਜ ਦੀ ਰੇਟ ਵਿੱਚ ਵੀ ਹੀਅਰਿੰਗਸ ਡੇਲੀ ਬੇਸਿਸ ਤੇ ਚੱਲਦੀਆਂ ਨੇ। ਆਲਮੋਸਟ ਹਰ ਹਫ਼ਤੇ 10 ਦਿਨ ਬਾਅਦ ਇਹਦੀ ਹੀਅਰਿੰਗ ਹੁੰਦੀ ਹੈ। ਤੇ ਮਾਨਯੋਗ ਹਾਈ ਕੋਰਟ ਇਹਦਾ ਬਿਲਕੁਲ ਗੰਭੀਰ ਨੋਟਿਸ ਲੈਂਦੀ ਹੈ ਕਿ ਜੇ ਆਪਾਂ 700 ਕਰੋੜ 600 ਕਰੋੜ ਰੁਪਇਆ ਵੰਡ ਦਿੱਤਾ ਹੈ ਉਸ ਤੋਂ ਬਾਅਦ ਵੀ ਸਰਕਾਰ ਜਿਹੜਾ ਹੈਗਾ ਕਿਉਂ ਪੋਜੀਸ਼ਨ ਨਹੀਂ ਦੇ ਰਹੀ ਹੈ? ਇੱਥੇ ਕੋਈ ਇ ਆਪ ਕਿਸਾਨਾਂ ਨੂੰ ਜਮ੍ਹਾਂ ਕਰਕੇ ਕਿ ਜੇ ਆਪਾਂ ਇਥੇ ਜਿਹੜਾ ਇਸ ਤਰੀਕੇ ਦਾ ਲੈਂਡ ਆਰਡਰ ਤੇ ਸ਼ੁਕਰੀਆ ਕਰਦੇ ਸਭ ਜਿਸ ਹੈਗਾ ਦੀ ਪੋਜੀਸ਼ਨ ਪੋਜੇਸ਼ਨ ਲਈ ਗਈ ਹੈ ਉਹ ਜਗ੍ਹਾ ਦੇ ਟੋਟਲੀ ਕਿਸਾਨਾਂ ਨੇ ਜਿਹੜਾ ਹੈਗਾ ਆਪ ਦਾ ਲੈ ਲਿਆ ਸੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜੇ ਇਹ ਤਿੰਨ ਪਿੰਡ ਨੇ ਇਹਨਾਂ ਪਿੰਡਾਂ ਵਿੱਚੋਂ ਇੱਕ ਜਿਹੜਾ ਦੁਨੀਆ ਵਾਲਾ ਦੀ ਗੱਲ ਹੈ ਇੱਥੇ ਆਪਣਾ ਮੈਨੂੰ ਲੱਗਦਾ 3 ਕਰੋੜ ਜਾਂ 4 ਕਰੋੜ ਰੁਪਏ ਪੈਂਡਿੰਗ ਹੈ ਪੇਮੈਂਟ ਦੇ ਵਾਸਤੇ ਉਹ ਵੀ ਉਹ ਵਾਲਾ ਹੈ ਜਿਹੜਾ ਮੈਂ ਹੁਣੇ ਹੀ ਕਿਹਾ ਕਿ ਉਹਨਾਂ ਨੇ ਬੈਂਕ ਤੋਂ ਬਾਅਦ ਵਿੱਚ ਲੋਨ ਲੈ ਲਿਆ ਉਸੇ ਜ਼ਮੀਨ ਤੇ ਹੁਣ ਬੈਂਕ ਨੇ ਆਬਜੈਕਸ਼ਨ ਲਾ ਲਿਆ ਕਿ ਜਿਹੜਾ ਨੇ ਪਹਿਲਾਂ ਜ਼ਮੀਨ ਤਾਂ ਤੁ ਉਹ ਨਾਲੀ ਸਾਡੇ ਤੋਂ ਲੋਨ ਲੈ ਲਿਆ ਹੈ ਤਾਂ ਉਹ ਉਹਨਾਂ ਦਾ ਆਪਸ ਵਿੱਚ ਡਿਸਕਸਟ ਕਰਕੇ ਹੈ ਇਹੋ ਜਿਹੇ ਦੋ ਵਿਅਕਤੀ ਸੀਗੇ ਜਿਨ੍ਹਾਂ ਨੂੰ ਕੱਲ ਸੀਗਾ ਕਿ ਆਪਣਾ ਡਿਸਪੂਟ ਰੈਸੋਲਵ ਹੋ ਗਿਆ ਹੈ ਸਾਦੀ ਪੇਮੈਂਟ ਕਰਾ ਦਿਓ ਉਹ ਮੈਨੂੰ ਅੱਜ ਹੀ ਉਹਨਾਂ ਨੂੰ ਉੱਤੇ ਵੇਚ ਕੇ ਉਹਨਾਂ ਨੇ ਪੇਮੈਂਟ ਕਲੀਅਰ ਕਰਾ ਦਿੱਤੀ ਹੁਣ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆ ਆਪਣਾ ਥੈਂਕ ਯੂ ਥੈਂਕ ਯੂ